ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋ ਪਾਉ ਪਾਈ। ਜੇ ਤੁਹਾਨੂੰ ਕੋਈ ਗੁਰੂ ਦਾ, ਰੱਬ ਦਾ ਪਿਆਰਾ ਮਿਲ ਜਵੇ, ਆਉਂਦਾ ਨਮਸਕਾਰ ਕਰ ਦਿੰਦੇ ਹੋ, ਜਿਹੜਾ ਆਉਂਦਾ ਸੀਸ ਝੁਕਾ ਦਿੰਦੇ ਹੋ। ਉਹ ਰਾਜਾ ਕਹਿੰਦਾ, ਭਾਈ, ਇਹ ਸਿਰ ਦੀ ਕੀਮਤ ਤਾਂ ਹੀ ਜੇ ਗੁਰੂ ਦੇ ਪਿਆਰਿਆਂ ਅੱਗੇ ਝੁਕਦਾ ਰਹੇ, ਨਹੀਂ ਇਹਨੂੰ ਕੌਣ ਪੁੱਛਦਾ? ਉਹ ਕਹਿੰਦਾ, ਜੀ ਇਦਾਂ ਜਿਹਦਾ ਕੋਈ ਗੱਲ ਨਹੀਂ। ਉਹ ਕਹਿੰਦਾ, ਫਿਰ ਤੁਹਾਨੂੰ ਦਿਖਾਉਂਦੇ ਆ, ਐਂ ਕਰੋ, ਕੁਝ ਮਰੇ ਹੋਏ ਪਸ਼ੂਆਂ ਦੇ, ਪੰਛੀਆਂ ਦੇ, ਜਾਨਵਰਾਂ ਦੇ ਸਿਰ ਲੈ ਕੇ ਆਓ। ਲਿਆਂਦੇ। ਕਹਿੰਦੇ, ਹੁਣ ਇੱਕ ਇੰਤਜ਼ਾਮ ਬੰਦੇ ਦਾ ਸਿਰ ਦਾ ਵੀ ਕਰ ਲਓ, ਜੇ ਕੋਈ ਮਰਿਆ ਮਿਲ ਜਵੇ। ਉਹਨਾਂ ਨੇ ਇੰਤਜ਼ਾਮ ਕਰ ਲਿਆ, ਪਸ਼ੂਆਂ ਦੇ, ਪੰਛੀਆਂ ਦੇ, ਇੱਕ ਬੰਦੇ ਦਾ ਸਿਰ ਲਿਆਂਦਾ। ਕਹਿੰਦੇ, ਕੀ ਕਰਨਾ ਜੀ? ਕਹਿੰਦੇ, ਇਹਨੂੰ ਤੌਰ ਤੇ ਦੇਖਿਆ ਇਹ ਗੱਲਾਂ। ਹੁਣ ਬੰਦੇ ਦਾ ਸਿਰ ਤਾਂ ਮੈਨੂੰ ਮਿਲਦਾ, ਜਦੋਂ ਵਾਪਸ ਲਿਆਂਦਾ ਕਿ ਰਾਜੇ ਨੂੰ ਕੋਈ ਨਹੀਂ ਦਿੰਦਾ। ਫਕੀਰ ਬੈਠੇ ਦੇਖ ਰਹੇ ਨੇ। ਇਹ ਰਾਜਾ ਕਹਿੰਦਾ, ਐ ਕਰ, ਇਹਨੂੰ ਮੁਫਤ ਲਿਆ ਜਾ ਕੇ, ਮੁਫਤ ਦਿੰਦਾ ਹੈ। ਉਹ ਮੁਫਤ ਵੇਚਣ ਚਲਿਆ ਗਿਆ, ਪਰ ਬੰਦੇ ਦਾ ਸਿਰ ਆ ਨਾ ਜਿਹੜਾ, ਉਹ ਕਿਸੇ ਨੇ ਮੁਫਤ ਵਿੱਚ ਨਹੀਂ ਦਿੱਤਾ। ਬਾਣੀ ਨੇ ਪਹਿਲੇ ਕਿਹਾ, ਨਰੂ ਮਰੈ ਨਰ ਕਹਾਂ ਬਣਾਇਆ, ਪਸ਼ੂ ਮਰੈ ਦਸ ਕਾਜ ਸੋਇਆ। ਆਪਾਂ ਕਹਿੰਦੇ ਬੰਦੇ ਨਹੀਂ ਹੁੰਦਾ, ਬੰਦਿਆਂ ਦੇ ਵੀ ਅੱਖ ਕਰ ਆਉਂਦੇ ਆ, ਪਰ ਅਸੀਂ ਆਪਣੇ ਕਿੰਨੇ ਬੰਦੇ ਦੇ ਜਾਂਦੇ ਆ, ਕਿਹੜੇ ਬੋਲਦੇ ਨੇ ਕਿ ਅੱਖਾਂ ਦਾਨ ਕੀਤੀਆਂ, ਕੋਈ ਲੱਖਾਂ ਕਰੋੜਾਂ ਦੇ ਪਤਾ ਹੋਵੇ। ਇਹਨੂੰ ਤੂੰ ਕਹਿੰਦਾ ਮੁਫਤ ਦਿਆ, ਮੁਫਤ ਵਿੱਚ ਦੇ ਰਿਹਾ। ਉਹਨੇ ਬੰਦਾ ਪਾਇਆ, ਬੰਦੇ ਦਾ ਸਿਰ ਮੁਫਤ ਵਿੱਚ ਲੈ ਲਓ। ਕਿਸੇ ਨੇ ਨਾ ਲੱਭਾ, ਮੁੜ ਕੇ ਲਿਆ ਕੇ ਮੇਰੇ ਰਾਜੇ ਦੇ ਦਰਬਾਰ ਵਿੱਚ ਰੱਖ ਦਿੱਤਾ ਤੇ ਵਜ਼ੀਰਾਂ ਨੂੰ ਆਖਿਆ, ਹਾਂ ਬਈ, ਤੁਸੀਂ ਕੀ ਕਹਿੰਦੇ ਸੀ ਕਿ ਮੈਂ ਤੁਹਾਨੂੰ ਕੀ ਕਹਿੰਦਾ ਸੀਗਾ ਕਿ ਬੰਦੇ ਦੇ ਸਿਰ ਦੀ ਕੋਈ ਕੀਮਤ ਨਹੀਂ ਆ, ਦੇਖ ਲਓ ਕਿਸੇ ਨੇ ਮੁਫਤ ਵਿੱਚ ਮਿਲ ਗਿਆ। ਸੋ ਸਾਡੀ ਤੇ ਸਾਡੇ ਸਿਰ ਦੀ, ਸਾਡੇ ਸਰੀਰ ਦੀ ਕੀਮਤ ਹੀ ਤਾਂ ਹੈ ਕਿ ਅਸੀਂ ਆਪਣੇ ਵੱਡੇ ਵਡੇਰਿਆਂ ਦੇ ਚਰਨਾਂ ਦੇ ਵਿੱਚ ਸਾਧ ਸੰਗਤ ਜੀ ਝੁਕਦੇ ਰਹਾਂਗੇ, ਸੰਗਤ ਕਰਦੇ ਰਹਾਂਗੇ, ਕਿਉਂਕਿ ਸੰਗਤ ਦਾ ਸਾਡੇ ਤੇ ਇਹ ਅਸਰ ਹੁੰਦਾ ਹੈ। ਸੰਗਤ ਜੇ ਕੋਈ ਵੀ ਕਾਰੀਆਂ ਨਹੀਂ ਕਰੋਗੇ ਤਾਂ ਵਿੱਚ ਜੱਗ ਲਓਗੇ।